ਅੱਜ ਬਠਿੰਡਾ ਦੇ ਵਿੱਚ ਅ, ਪਹੁੰਚੋ, ਪਹਿਲਾਂ ਫਰੀਦਕੋਟ ਦੇ ਵਿੱਚ ਵੀ ਤੁਹਾਡੇ ਵੱਲੋਂ ਬਿਆਨ ਜਿਹੜੇ ਸੀ ਦਿੱਤੇ ਗਏ ਸੀ, ਕੀ ਕਹਿਣਾ ਚਾਹੁੰਦੇ ਹੋ ਇਸ ਨੂੰ?
ਮੈਨੂੰ ਖੁਸ਼ੀ ਹੈ ਕਿ ਬਠਿੰਡਾ ਦੇ ਵਿੱਚ ਗੁਰਦੁਆਰਾ ਭਾਈ ਜਗਤਾ ਜੀ ਵਿਖੇ ਇੱਥੋਂ ਦੀ ਪ੍ਰਬੰਧਕ ਕਮੇਟੀ ਤੇ ਹੋਰ ਬਹੁਤ ਸਾਰੀਆਂ ਜਿਹੜੀਆਂ ਜਥੇਬੰਦੀਆਂ ਨੇ, ਉਹਨਾਂ ਨੇ ਸਾਂਝੇ ਰੂਪ ਦੇ ਵਿੱਚ ਮੈਨੂੰ ਸਨਮਾਨ ਦਿੱਤਾ ਹੈ ਔਰ ਮੈਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਬਠਿੰਡੇ ਦੀਆਂ ਸੰਗਤਾਂ ਦਾ ਔਰ ਇਹਨਾਂ ਜਥੇਬੰਦੀਆਂ ਦਾ, ਗੁਰਦੁਆਰਾ ਕਮੇਟੀ ਦਾ ਬਹੁਤ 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 ਧੰਨਵਾਦ ਕਰਦਾ। ਛੋਟਾ ਜਿਹਾ ਸਮਾਗਮ ਔਰ ਸ਼ਾਰਟ ਨੋਟਿਸ ਦੇ ਉੱਤੇ ਜਿਹੜਾ ਇਹ ਰੱਖਿਆ ਗਿਆ ਸੀਗਾ ਤੇ ਹੋਰ ਵੀ ਬਹੁਤ ਸਾਰੇ ਜਿਹੜੇ ਸਮਾਗਮ ਜਿਹੜੇ ਨੇ ਉਹ ਸੰਗਤਾਂ ਵੱਲੋਂ ਵੱਡੇ ਵੱਖਰੇ ਵੱਖਰੇ ਸ਼ਹਿਰਾਂ ਦੇ ਵਿੱਚ ਉਲੀਕੇ ਜਾ ਰਹੇ ਨੇ। ਮੇਰਾ ਸੰਗਤਾਂ ਦੀਆਂ ਭਾਵਨਾਵਾਂ ਦੇ ਅੱਗੇ ਸਿਰ ਝੁਕਦਾ।
ਜਥੇਦਾਰ ਸਾਹਿਬ, ਤੁਸੀਂ ਭਾਸ਼ਣ ਦੇ ਦੌਰਾਨ ਕਿਹਾ ਕਿ ਜ਼ਿਆਦਤੀ ਹੋਈ ਹੈ, ਕਿਹੜੇ ਲੋਕ ਨੇ ਜਿਨ੍ਹਾਂ ਨੇ ਤੁਹਾਡੇ ਨਾਲ ਜ਼ਿਆਦਤੀ ਕੀਤੀ ਹੈ?
ਕਾਂ ਵਰਤੀਆਂ ਵਾਲੇ ਲੋਕ, ਮੈਂ ਦੱਸ ਹੀ ਦਿੱਤਾ ਜੀ, ਉਹ ਹੁੰਦਾ ਹੀ ਹੈ ਜੀ।
ਨਹੀਂ, ਉਹ ਤਾਂ ਤੁਸੀਂ ਕਹਾਣੀ ਸੁਣਾਈ ਹੈ ਨੇ, ਕਹਾਣੀ ਸੁਣਾਈ ਹੈ ਕਾਂ
ਕਹਾਣੀ ਸੁਣਾਈ ਹੈ, ਕਹਾਣੀ 'ਚ ਕਾਂ ਕੌਣ ਨੇ?
ਕਾਂ ਹੈ ਕੌਣ ਹੈ?
ਕਾਂ।
ਉਹ ਤੁਸੀਂ ਰਿਲੇ ਕਰੋ, ਸਭ ਨੂੰ ਪਤਾ ਲੱਗ ਜਾਏਗਾ ਜੀ, ਤੁਹਾਨੂੰ ਵੀ ਸਮਝ ਆਏਗੀ ਤੇ ਸਭ ਨੂੰ, ਜਿਹੜਾ ਜਿਹੜਾ ਸੁਣੂਗਾ ਉਹਨਾਂ ਨੂੰ ਪਤਾ ਲੱਗ ਜਾਣਾ।
ਸਿੰਘ ਸਾਹਿਬ, ਅੱਜ ਮੀਟਿੰਗ ਸੀਗੀ ਜਿਸ ਦੇ ਵਿੱਚੋਂ ਆਪਣਾ ਐਸਜੀਪੀਸੀ ਦੇ ਪ੍ਰਧਾਨ ਵੀ ਉੱਠ ਕੇ ਆ ਗਏ ਤਾਂ ਹੋਰ ਵੀ ਕਈ ਵਿੱਚੋਂ ਉੱਠ ਕੇ ਆ ਗਏ।
ਬੜਾ ਮਹੱਤਵਪੂਰਨ ਸਵਾਲ ਪੁੱਛਿਆ ਤੁਸੀਂ। ਦੇਖੋ, ਮੈਂ ਪਹਿਲਾਂ ਵੀ ਕਿਹਾ ਕਿ ਸ੍ਰੀ ਅਕਾਲ ਤਖਤ ਸਾਹਿਬ ਨੇ ਡਾਇਰੈਕਟ ਸੱਤ ਮੈਂਬਰੀ ਕਮੇਟੀ ਨੂੰ ਭਰਤੀ ਕਰਕੇ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਜਿਹੜਾ ਕਰਨ ਦਾ ਆਦੇਸ਼ ਦਿੱਤਾ ਸੀ। ਪਰ ਪਹਿਲਾਂ ਤਾਂ ਇਹ ਹੈ ਕਿ ਦੋ ਮਹੀਨੇ ਬੀਤ ਜਾਣ ਦੇ ਬਾਵਜੂਦ ਜਿਹੜਾ ਹੈ ਉਸ ਸੱਤ ਮੈਂਬਰੀ ਕਮੇਟੀ ਦੇ ਮੁਖੀ ਨੇ ਜਿਹੜਾ ਹੈ ਉਹ ਭਰਤੀ ਕਮੇਟੀ ਦੀ ਜਿਹੜੀ ਹੈ ਮੀਟਿੰਗ ਨਹੀਂ ਅਰੇਂਜ ਕੀਤੀ, ਬੁਲਾਈ। ਤੇ ਜੇ ਮੀਟਿੰਗ ਬੁਲਾਈ ਤੇ ਉਹਨਾਂ ਨੇ ਜਿਹੜਾ ਹੈ ਸਰਦਾਰ ਬਲਵਿੰਦਰ ਸਿੰਘ ਜੀ ਭੂੰਦੜ ਨੂੰ ਸੱਦਾ ਦਿੱਤਾ ਕਿ ਉਸ ਮੀਟਿੰਗ ਦੇ ਵਿੱਚ, ਅਗਲੀ ਜਿਹੜੀ ਮੀਟਿੰਗ ਦੇ ਵਿੱਚ ਹੈ ਉਹ ਸ਼ਾਮਲ ਹੋਣਗੇ। ਔਰ ਸਾਰੀ ਦੁਨੀਆ ਭਰ ਦੇ ਸਿੱਖਾਂ ਨੂੰ ਪਤਾ ਹੈ ਔਰ ਤੁਹਾਡੀ ਮੀਡੀਆ ਜਿਹੜਾ ਤੁਹਾਡਾ ਬਾਰ-ਬਾਰ ਹਰ ਰੋਜ਼ ਚੈਨਲ ਤੋਂ ਜਿਹੜਾ ਕਹਿ ਰਿਹਾ ਸੀ ਕਿ ਜਿਹੜੀ ਮੀਟਿੰਗ ਹੋ ਰਹੀ ਹੈ ਹੁਣ ਅੱਗੇ, ਤੇ ਉਸ ਮੀਟਿੰਗ ਦੇ ਵਿੱਚ ਤੇਰਾਂ ਤਰੀਕ ਨੂੰ ਸਰਦਾਰ ਬਲਵਿੰਦਰ ਸਿੰਘ ਭੂੰਦੜ ਨੇ ਜਿਹੜਾ ਹੈ ਉਹ ਉਸ ਹਾਜ਼ਰ ਹੋਣਾ। ਤੇ ਅੱਜ ਮੈਂ ਸਰਦਾਰ ਬਲਵਿੰਦਰ ਸਿੰਘ ਭੂੰਦੜ ਦਾ ਬਿਆਨ ਸੁਣ ਰਿਹਾ ਸੀ, ਉਹ ਕਹਿੰਦੇ ਮੈਨੂੰ ਤਾਂ ਮੀਟਿੰਗ ਦੇ ਲਈ ਕੋਈ ਸੱਦਾ ਪੱਤਰ ਹੀ ਨਹੀਂ ਮਿਲਿਆ। ਕਿੱਡੀ ਹੈਰਾਨੀ ਦੀ ਗੱਲ ਹੈ।
ਨਾਲੇ ਉਹ ਕਾਰਜਕਾਰੀ ਪ੍ਰਧਾਨ ਨਾਲ ਕੀ।